ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਕੱਪੜੇ ਆਪਾਂ ਨੇ ਧੋਤੇ ਸੀਗੇ ਤੇ ਸਵੇਰ ਦਾ ਮੀਂਹ ਪੈ ਰਿਹਾ ਸੀਗਾ ਤੇ ਲਾਈਟ ਨੇ ਵਿੱਚ ਬਹੁਤ ਤੰਗ ਕਰਿਆ ਹੋਇਆ ਸੀਗਾ, ਬਹੁਤ ਬੁਰਾ ਹਾਲ ਸੀਗਾ ਅੱਜ ਤਾਂ ਲਾਈਟ ਨਾ ਹੋਣ ਕਰਕੇ, ਹਨਾ। ਹੁਣ ਤਾਂ ਮੌਸਮ ਠੰਡਾ ਹੋ ਗਿਆ ਤੇ ਮੈਂ ਤੁਹਾਨੂੰ ਦੱਸਦੀ ਹਾਂ, ਹਨਾ, ਵੀ ਕੀ ਹੋਇਆ। ਸਾਡੇ ਘਰੇ ਨਾ ਕੋਈ ਟੂਣਾ ਕਰ ਗਿਆ ਤੇ ਆਪਾਂ ਨੇ ਟੂਣੇ ਦੀ ਜਿਹੜੀ ਕਲਿੱਪ ਹੈ ਉਹ ਲਈ ਹੋਈ ਹੈ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ। ਟੂਣਾ ਕੀ ਕਰ ਗਿਆ? ਸਾਡੀ ਜਿਹੜੀ ਉਹ ਕੰਧ ਹੈ ਨਾ ਸਾਹਮਣੇ, ਉੱਥੇ ਟੂਣਾ ਕਰਤਾ ਕਿਸੇ ਨੇ ਨਮਕ ਦਾ। ਦੱਸ ਕਿਵੇਂ ਦੇ ਲੋਕੀ ਹੈ, ਹਨਾ। ਰੋਟੀ ਖਾਂਦਿਆਂ ਨੂੰ ਦੇਖ ਕੇ ਲੋਕੀ ਜਰਦੇ ਨਹੀਂ ਹੈਗੇ ਵੀ ਉਹ ਕੰਮ ਹੈ। ਤੁਸੀਂ ਸੌਂਗ ਵੀ ਸੁਣਿਆ ਹੋਣਾ, ਸੁੱਖਾਂ ਸੁੱਖਦੇ ਆ ਮਿੱਠੀ ਨਾ, ਟੂਣੇ ਕਰਦੇ ਆ, ਟੂਣੇ ਕਰਦੇ ਆ ਮਿੱਠੀ, ਹੈ। ਕਹਿੰਦੇ ਘਰੋਂ ਗਿਆ ਮੁੜ ਕੇ ਨਾ ਆਵੇ, ਅੱਧਾ ਪਿੰਡ ਸੁੱਖਾਂ ਸੁੱਖਦਾ, ਮੁੰਡਾ ਕਰ ਨਾ ਤਰੱਕੀ ਕਿਤੇ ਜਾਵੇ। ਦੇਖ ਲਓ, ਇਹ ਹਾਲ ਹੈ ਲੋਕਾਂ ਦਾ। ਪਹਿਲਾਂ ਤਾਂ ਅਸੀਂ ਬਹੁਤ ਜ਼ਿਆਦਾ ਟੈਨਸ਼ਨ 'ਚ ਸੀਗੇ ਵੀ ਪਤਾ ਨਹੀਂ ਕੀ ਬਣੂਗਾ, ਕੀ ਹੋ। ਕਾਹਤੇ ਰੌਲਾ ਪਾਇਆ? ਲੋ ਜੀ, ਤੋਰੀਆਂ ਤੋੜ ਲਈਏ, ਹੋਣੀਆਂ ਤਾਂ 10-12 ਦਿਨਾਂ ਤੇ, ਹਨਾ, ਮਤਲਬ ਇਕੱਠੀਆਂ, ਫੇਰ ਜਾ ਕੇ ਕਿਤੇ ਸਬਜ਼ੀ ਬਣੂਗੀ। ਕੱਲ੍ਹ ਮੈਂ ਸਬਜ਼ੀ ਬਣਾਈ ਸੀਗੀ ਤੋਰੀਆਂ ਦੀ, ਬਹੁਤ ਸਵਾਦ ਬਣੀ। ਤਿੰਨ ਤੋਰੀਆਂ ਤਾਂ ਲੱਭ ਗਈਆਂ ਆਪਾਂ ਨੂੰ। ਇੱਧਰ ਵੀ ਇੱਕ ਲੱਗੀ ਹੋਈ, ਉਹ ਲੱਗੀ ਹੋਈ ਹੈ। ਚਾਰ ਹੋ ਗਈਆਂ। ਇਹਨਾਂ ਨੂੰ ਇੱਥੇ ਰੱਖ ਦਿੰਦੀ ਹਾਂ, ਬਾਹਰ ਦੇਖੀ ਜਾ ਕੇ। ਗੁਰਦੁਆਰਾ ਸਾਹਿਬ ਚ ਪਾਠ ਹੋ ਰਿਹਾ ਹੈ। ਮੈਸਾਂ ਨੇ ਕਿਵੇਂ ਰੌਲਾ ਪਾਇਆ ਪਿਆ ਏ। ਲੋ ਜੀ, ਇੱਧਰ ਚੇਰੀ ਵੱਢ ਹੋ ਰਹੀ ਹੈ। ਮੈਂ ਵੱਢਾਂ? ਵੱਢ ਹੋ ਜੂਗੀ ਮੇਥੇ। ਦਾਤੀ ਹੈਗੀ ਹੋਰ? ਫੇਰ ਇੱਧਰ ਦੇਖੀ ਯਾਰ, ਜੇ ਤੋਰੀਆਂ ਹੋਰ ਲੱਭ ਜਾਂਦੀ, ਉਹ ਲੱਭ ਰਹੀ ਕਿੱਡੀ ਬੜੀ। ਮੈਂ ਕਿਹਾ ਦੇਖ ਲੈ ਲੋਕ ਕਿਹੋ ਜਿਹੇ ਐ, ਜਰਦੇ ਨਹੀਂ ਹੈ ਦੇਖ ਕੇ, ਹਨਾ।
ਟੂਣਾ ਕਰੇ ਬੜੇ ਤੁਸੀਂ ਚੱਕਿਆ ਤਾਂ ਜਾ ਕੇ ਉੱਥੇ ਤੇ।
ਫਿਰ ਕਿਆ ਹੋ ਗਿਆ?
ਕਹਿੰਦਾ ਕਾਰ ਤੇ ਅਜੇ ਅੰਬ ਜੰਮ ਰਿਹਾ।
ਲੈ ਵੱਢ, ਮੈਂ ਆਰਾਮ ਤੇ ਬੈਠਾ।
ਕਹਿੰਦਾ ਫਿਰ ਕੀ ਹੋ ਗਿਆ?
ਵੱਢ, ਮੇਰੇ ਕੱਪੜੇ ਗੰਦੇ ਹੋ ਜਾਣਗੇ।
ਤਾਂ ਹੀ ਮੇਰੇ ਘਰ ਵਾਲਾ ਮੇਰੇ ਕੋਲ ਕੱਲ ਦਾ ਲੜ ਰਿਹਾ ਬਾਈ, ਟੂਣਾ ਕਰਿਆ ਹੋਇਆ ਏ, ਅਸਰ ਦਿਖ ਰਿਹਾ ਏ, ਬਹੁਤ ਤਕੜਾ ਅਸਰ ਹੋਇਆ ਹੋਇਆ ਏ।
ਮੇਰੇ ਕੋਲ ਕੋਈ ਅਸਰ ਉਸਰ ਨਹੀਂ ਹੁੰਦਾ।
ਨਾ, ਮੈਂ ਤਾਂ ਇੱਕ ਇੱਕ ਟਾਂਡਾ ਵੱਢਾਂਗੀ।
ਚਾਰ ਚਾਰ ਟਾਂਡੇ ਫੜ।
ਚਾਰ ਚਾਰ ਹੱਥ ਵਿੱਚ ਨਹੀਂ ਆਉਂਦੇ। ਲੋ ਜੀ, ਤੇਰੀ ਵੱਡੀ।
ਕੁਰਸੀ ਨਹੀਂ ਮਿਲ ਰਹੀ ਕੋਈ ਬੈਠਣ ਨੂੰ।
ਕੈੜੀ ਤਾਂ ਇੰਨੀ ਪਈ ਆ ਆਹ।
ਉਦੋਂ
ਮੈਸਾਂ ਕਿੱਥੇ ਖਾ ਲੈਂਦੀਆਂ ਹੋਣੀਆਂ
ਪੂਰਾ ਸਪਰੇ ਮਾਰਦਾ ਮੈਂ, ਸਵਾਰ ਨਹੀਂ ਦੇਣਾ ਉਹਦਾ।
ਹੈ।
ਸਪਰੇ ਮਾਰਦਾ ਮੈਂ ਅੰਬ ਕੱਖ ਨਹੀਂ ਹੋਣੇਗਾ, ਹੈਨਾ?
ਹਾਂ,
ਥੱਲੇ ਮਾਰਦਾ ਉਹਦਾ ਸਪਰੇ।
ਆ ਲਓ, ਇਹਨੂੰ ਇਕੱਠੀ ਕਰੋ ਇੱਧਰ ਆ ਕੇ।
ਇਕੱਠਾ ਕੀ ਕਰਨਾ? ਵੱਢ ਤਾਂ ਮੇਰਾ ਸੋਣਾ ਹੀ ਦਿਲ ਕਰ ਰਿਹਾ।
ਹਜੇ ਤੱਕ ਸੋ ਕੇ ਰੱਜੀ ਹੋਣੀ ਮੇਰੇ ਵਰਗੀ ਨੇ, ਸਵੇਰ ਦੀ ਢੋਈ ਨਹੀਂ ਲਾਈ ਹੈਗੀ ਮੰਜੇ ਨੂੰ।
ਨਹੀਂ, ਖੇਤ ਕੇ ਵਿੱਚ ਬੈਠ ਕੇ ਜ਼ਿਆਦਾ ਨੀਂਦ ਆਵਾ। ਸਾਈਡ ਮਾ ਰੱਖ ਦੇ।
ਨਾ ਟਾੜਾ ਕਰ ਦਵਾਂ ਮੈਂ ਕਿਹਾ ਜਿਹੜਾ ਟੂਣੇ ਦਾ ਅਸਰ ਹੋਇਆ ਵਾ।
ਅਸਰ ਤੇਰੇ ਹੋਇਆ ਵਾ।
ਹਾਂ ਹਾਂ, ਤੰਗ ਕਰਨਾ ਹੈ ਸਵੇਰ ਗਿਆ ਨੇ ਅੱਜ ਮੈਨੂੰ ਉਦੋਂ ਨੇ ਤੰਗ ਕਰਿਆ ਪਿਆ ਏ।
ਵੱਢਦੇ ਛੇਤੀ, ਇੰਨੇ ਵਿੱਚ ਤਾਂ ਮੈਂ ਚਾਰ ਵਾਰ ਵੱਢ ਦਿੰਦਾ।
ਫਿਰ ਆਪੇ ਵੱਢ ਲਓ ਬਈ, ਐਨੀ ਹਿੰਮਤ ਨਹੀਂ ਹੈਗੀ ਮੇਰੇ ਨੂੰ।
ਬੈਠ ਕੇ ਵੱਢ, ਬੈਠ ਕੇ ਆਰਾਮ ਸੇ, ਪੈਰਾਂ ਪਰ ਬੈਠ ਕੇ ਵੱਢ। ਉਹ ਮੈਂ ਐਸੇ ਨਾ ਚਾਰ ਵਾਲੇ ਕੱਖ ਨਹੀਂ ਖਾ ਰਹੀ।
ਕਿਉਂ?
ਜਿਹੜੀ ਮੈਂ ਦਾਣੇ ਦੀ ਸੰਨੀ ਕੀ ਦਿਖਾ ਪਰਾਂ, ਉਸ ਮਾ ਲੱਗੀ ਦੇ ਨਾਲ ਸੌਂ ਖਾ ਰਹੀ ਹੈ। ਕਾਫੀ ਕਰਦੀ ਸੰਨੀ ਕਰ
ਕਾਹਤੋਂ ਨਹੀਂ ਖਾ ਰਹੀ?
ਆਦੇ।
ਆ ਇਹਨੂੰ ਸਾਂਭ ਲਓ, ਦੇਖੀ ਮੈਂ ਤਾਂ ਉੱਧਰ ਨਹੀਂ ਗਿਰ ਜਾਂਦੀ। ਉਰੇ ਬਸ ਹੁਣ ਸਾਗ ਬੀਜ ਦੋ।
ਕੀ ਸਾਗ ਕਿਹੜੇ ਕਿਸੇ ਨੇ ਖਾਣਾ?
ਹੋਰ ਕੀ ਖਾਣਾ ਨਹੀਂ, ਮੈਂ ਰੁਦਮ ਨਾ ਖਾਊਂਗੀ ਸਾਗ।
ਉਰੇ ਵੀ ਬੀਜ ਸਕਾਂ ਕੁਛ ਜਿੱਥੇ ਨੇ ਸਬਜ਼ੀ ਨਾ ਰੱਖਤੇ
ਉਰੇ ਉਹ ਲਾ ਦੇ, ਲਸਣ ਲਾ ਦੋ ਉਰੇ, ਉਹ ਲਾ ਦੋ।
ਪੁਦੀਨਾ ਲਾ ਦੋ, ਪੁਦੀਨਾ।
ਹੈ ਇੰਨਾ ਪੁਦੀਨਾ ਜ਼ਿਆਦਾ।
ਅੰਬ,
ਉਹ ਕਿਆ ਕਹੇ ਕਰਾਂ, ਗੋਭੀ ਲਾ ਦੋ।
ਅੰਬ ਕਿੱਡੇ ਤਕੜੇ ਹੋ ਗਏ ਹਨਾ।
ਆ ਉਰੇ ਜੀ ਹੋਰ ਤੇ ਇੱਕ ਅੰਬ ਮੈਂ ਹੁਣ ਦੇਖਿਆ ਤਾਂ
ਉਹ ਨਵੇਂ ਸਿਰੇ
ਉਹ ਕੋਈ ਚੀਜ਼ ਸੀ ਉਰੇ ਨੰਗੀ ਹੈ।
ਕਿਤਨੀ ਸੱਪ ਹੈ ਪੂਰਾ ਤਾਂ ਮਿੱਟੀ ਖਾਣੇ ਸੱਪ ਹੈ। ਕਿੱਥੇ ਹੋ ਰਿਹਾ ਅੰਬ?
ਅਰੇ ਜੜਤੇ ਪੱਤੇ
ਵੜਦੇ ਦੂਰ ਤੋਂ ਮਾਰ ਦਾਤੀ, ਦੂਰ ਤੋਂ ਮਾਰ। ਅੰਬ ਕਿੱਥੋਂ ਹੋ ਰਿਹਾ?
ਆ ਉਰੀ ਜੀ ਹੋਰ ਭੈਣ ਤੁਸੀਂ ਬੈਠੇ ਅੰਬ ਉਰੀ ਜੀ ਹੋਰ ਤਾਂ ਜਿੱਥੇ ਮੈਂ ਹੁਣ ਦੇਖਿਆ ਤਾਂ
ਅੰਬ ਕੇ ਉੱਪਰ। ਚਲ ਕੋਈ ਨਹੀਂ, ਆਪਣੇ ਵਿੱਚ ਜੰਮੇ ਵੀ ਅੰਬ ਅੰਬ ਸੀ
ਐਤਕੀ ਹੋਏ ਤਕੜੇ, ਅੱਗੇ ਨੂੰ ਆਹ ਹੋਰ ਤਕੜੇ ਹੋ ਜਾਣੇ।
ਨੇ ਗੁਠਲੀਆਂ ਗਿਰੀ ਦੀਆਂ ਅੰਬ ਤੇ ਕਿ ਨਿੰਬੀਆਂ ਕਿਆ।
ਪਤਾ ਨਹੀਂ ਕਿਆ ਬਣਨੀ ਤੇ ਲੱਗਿਆਂ ਦੇ ਪਤਾ ਲੱਗੂਗਾ।
ਚਲੋ ਹੋ ਜਾਂਦੇ। ਟਾਹਣੀਆਂ ਤਾਂ ਬਹੁਤੀਆਂ ਹੋਈਆਂ ਨਾ ਅੰਬਾਂ ਦੀਆਂ।
ਲੱਗੇ ਤਾਂ ਸਹੀ ਬੋਟੀਆਂ ਬੁੱਟੀਆਂ।
ਲੱਗ ਜਾਏਂਗੇ। ਇਹ ਅੰਬ ਕੇ ਲਾ ਕੇ ਆਉਣ।
ਲੋ ਪੱਟੋ ਇਹਨੂੰ, ਨਹੀਂ ਚੱਕੋ ਇਸ ਨੂੰ।
ਇਹ ਕੀ ਚੀਜ਼?
ਅੰਬ ਕੇ ਪਤਾ ਨਹੀਂ, ਆਹ ਨਿੰਬੂ ਹੈ, ਪਤਾ ਨਹੀਂ ਕਿੰਨੂ ਹੈ, ਕੁਛ ਨਹੀਂ।
ਬੱਪਾ ਹੋ ਗਿਆ ਬਾਹਰ, ਚਾਰ ਕੁ ਡੰਡੇ ਹੋਰ ਵੱਢ ਦੇ। ਚਾਰ ਕੁ ਹੋਰ ਵੱਢ ਦੇ।
ਮੈਂ ਆਟਾ ਗੁੰਨਿਆ ਹੀ ਬਸ।
ਦੇਖੀ ਪਾਪਾ ਡੰਡਾ ਵੱਢ ਲੈ ਕੇ ਪੱਟ ਲੈ ਗਿਆ ਉਹਦੇ।
ਪਾਪਾ ਜੀ ਨੇ ਹੋਰ ਕੀ ਕਰਨਾ ਹੋਇਆ? ਪਹਿਲਾਂ ਉਹ ਕੱਲ ਕਿੰਨੀ ਤੋੜਦੇ ਨਾ, ਪਰਸੋਂ ਜਿੱਥੇ ਆ ਸੰਤਰੇ।
ਕਿਹਨੂੰ? ਉਹ ਤੇ ਨਾਰ ਲੱਗ ਰਿਹਾ ਇੱਕ।
ਉਹ ਵੀ ਕੱਚਾ ਤੋੜ ਲਈਏ ਇੱਕ।
ਉਹ ਇੱਕ ਹੋਰ ਲੱਗ ਰਿਹਾ ਹੇਠਾਂ।
ਬਸ ਹੁਣ ਰਹਿਣ ਦੋ, ਪਾਪੇ ਨੂੰ ਤੇ ਬਚਾ ਕੇ ਰੱਖੋ, ਪੱਕ ਜਾਣ ਦੋ ਉਹਨੂੰ।
ਉਹ ਕੇ ਦਰਖਤ ਤਕੜਾ।
ਔਲੇ ਦਾ ਦਰਖਤ ਤਕੜਾ ਤਾਂ ਹੋ ਰਿਹਾ ਹੈ, ਠੀਕ ਹੈ। ਗੰਦ ਮੰਮੀ ਤੁਹਾਡੀ, ਉਹਨੂੰ ਵਿਚਾਰੇ ਨੂੰ ਸਹਾਰਾ ਤਾਂ ਕੋਈ ਮਿਲਦਾ ਨਹੀਂ। ਐਨੇ ਨੂੰ ਝੋਟੇ ਨੇ ਤੋੜ ਜਾਣਾ ਉਹ ਬਸ, ਉਹਨੇ ਫੇਰ ਇਹੀ ਕੁੰਡੇ ਮੁੰਡੇ ਜਾ ਹੋ ਜਾਣਾ।
ਨਹੀਂ, ਹੁਣ ਨਹੀਂ ਤੋੜਦਾ ਝੋਟਾ।
ਫਿਰ ਹੁਣ ਉਹਨੂੰ ਕੋਈ ਸਹਾਰਾ ਤਾਂ ਦੋ ਸਾਈਡਾਂ ਮਤੇ।
ਇਹ ਤਾਂ ਮੈਂ ਨਹੀਂ, ਉਸ ਨੂੰ ਹੌਲਾ ਕਰਦੇ ਵੱਢੇਗਾ।
ਫਿਰ ਔਲੇ ਕਿਆ ਲੱਗੂਗੇ?
ਉਹਲੇ ਲੱਗੇ ਨਹੀਂ ਹੁਣ ਇਹਦੇ ਉੱਤੀ ਦੀ ਓਏ।
ਕਿਆ ਹੈ?
ਇਹ ਪਤਾ ਨਹੀਂ ਕਿਆ ਚੜ ਗਿਆ ਤਾਂ ਉੱਪਰ।
ਉੱਠ ਜਾ ਤੇ ਕਵਾੜ ਬਹੁਤ ਹੈ ਉਰੇ।
ਉਹ ਠੀਕ ਆ।
ਚਲੋ ਉੱਠ, ਦੇਖੋ ਭਾਰ ਹੋ ਗਿਆ।
ਚੱਲ ਬਸ ਰਹਿਣ ਦੇ, ਬਹੁਤ ਹੈ।
ਚੱਕੋ ਲੈ, ਚਲਾਓ ਇੰਜਨ ਫਟਾਫਟ। ਮੈਂ ਝੀਂਗਣ ਜੀ ਵਿੱਚੇ ਕੱਢ ਕੇ।
ਚੱਕ ਦੇਗਾ।
ਚੱਕਿਆ ਨਹੀਂ ਜਾਣਾ।
ਮੈਂ ਤਾਂ ਇੱਥੇ ਰੱਖ ਖਾਣਾ।
ਨਾ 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 ਨਾ, ਗੱਲ ਗਲਤ। ਮੈਂ ਕੱਖ ਵੱਢ ਦੇ ਨਾ ਬਹੁਤ ਹੈ। ਮੇਰੇ ਮਾਂ ਬਾਪਾ ਨੇ ਇੰਨੀ ਤਕੜੀ ਕੁੜੀ ਦਿੱਤੀ, ਸਾਰੇ ਕੱਖ ਵੀ ਵੱਢਦਾ ਹੋਇਆ, ਸਾਰੇ ਕੰਮ ਕਰਦਾ, ਕਿਸੇ ਕੁੜੀ ਨੂੰ ਕੰਮ ਕਰਦੇ ਹੋਏ
ਹਾਂ, ਇੰਨੀ ਇੰਨੀ ਹੈ।
ਚਾਹੇ ਨਹੀਂ ਹੈ, ਕੰਮ ਸਾਰੇ ਕਰ ਲਵਾਂ। ਇੱਥੇ ਮੇਰੀ ਮਾਂ ਨੇ ਮੈਨੂੰ ਗੁਣ ਦੇ ਵਿਆ, ਹੁਨਰ ਦਿਆ ਵਾ ਵੀ ਕਹਾਣਾ ਨਹੀਂ ਆਪਣੇ ਸਹੁਰਿਆਂ ਮੈਂ ਜਾ ਕੇ, ਸਾਰੇ ਕੰਮ ਕਾਰ ਕਰ ਦੇਣੇ। ਸੁਣ ਗਿਆ? ਚਲੋ ਕਰੋ ਇੰਜਣ ਸਟਾਰਟ ਹੁਣ। ਚਰੀ ਤਾਂ ਐ ਲੰਬੀ, ਦੇਖੀ ਦੇਖੀ ਦੇਖੀ, ਚਰੀ ਤਾਂ ਐ ਲੰਬੀ ਲੰਬੀ ਹੈ, ਆਪੇ ਰੁੜ ਗਿਆ ਦਾ।
ਉਹ ਟੋਕਰਾ ਤਾਂ ਕਰਿਆ ਵਾ ਗਰਮ ਹੋਏਗਾ। ਟੋਕਰਾ ਤਾਂ ਹੈ, ਦੋ ਦੋ ਟੋਕਰੇ ਹੈਗੇ।
ਜੇ ਕਰਨਾ ਥੋੜਾ ਜਿਹਾ ਪੰਜ ਸੱਤ ਉਹਨਾਂ ਦਾ ਕਰਦੇ ਆ ਰੋਟੀਆਂ ਦਾ।
ਤੂੰ ਨਹੀਂ ਕਰ, ਥੋੜੇ ਜਿਹਾ ਕਰਦੇ।
ਹਾਂ।
ਹੱਥ ਗੱਲ ਕਰਦੇ।
ਹਾਂ, ਥੋੜੇ ਹੱਥ ਗੇਲ ਨਹੀਂ ਹੋਣਾ, ਚਲਾਓ ਫਟਾਫਟ।
ਨਹੀਂ, ਹੱਥ ਕੇ ਵਿੱਚ ਇੰਜਨ ਸਟਾਰਟ ਕਰ ਦੂੰਗਾ।
ਕੁੱਕੜੀਆਂ ਕੁੱਕੜੀਆਂ ਮੈਂ ਰੱਖਦੀ ਹਾਂ।
ਕੁੱਕੜੀਆਂ ਮੈਂ ਕੱਢਦੇ ਆ ਵਿੱਚ ਨੂੰ।
ਮੈਂ ਤਾਂ ਹੀ ਰੱਖੀ ਦੀ ਮੈਂ ਨਿਕਲ ਖਾਣੇ ਕਹਣੇ ਜੇ ਪੱਕੀ ਤਾਂ ਗਈ ਦੀ ਆ।
ਕਿਉਂ ਖਾ ਲੈਂਦੇ?
ਹਾਂ, ਖਾਂਦਾ ਤਾਂ ਕੋਈ ਨਹੀਂ। ਮੈਂ ਉੱਥੇ ਕਿ ਤੋਰੀ ਲੱਗ ਰਹੀ, ਮੈंने ਤੋੜ ਕੇ ਲਿਆ, ਮੈਂ ਕਸੋ ਫਟਾਫਟ ਨਾਲ।
ਕੀ ਚੀਜ਼ ਹੈ?
ਤੋਰੀ ਲੱਗ ਰਹੀ, ਮੈਂ ਤੋੜ ਕੇ ਲਿਆਵਾਂ।
ਵੈਰੀ ਗੁੱਡ। ਹਾਂ।
ਅਮਨ ਤੇ ਗੇੜਾ ਦੇਵਾਂਗੇ। ਅਮਨ ਆ ਜਾ।
ਆ ਗਈ, ਆ ਗਈ।
ਪਾ ਦੋ ਨਹੀਂ, ਅਮਨ ਤੇ ਗੇੜਾ ਜ਼ੋਰ ਲਾਉਣੀ
ਕੀ ਹੋ ਗਿਆ?
ਮੈਂ ਕੁਛ ਨਹੀਂ।
ਇੱਕ ਤੋਰੀ ਤੋੜ ਕੇ ਲਈ ਮੈਂ।
ਚੱਲ ਗੇੜਾ ਦੇ।
ਆ ਕੀ ਗੱਲ ਹੋਈ?
ਥੋੜਾ ਜਿਹਾ ਤਾਂ ਕਰਨਾ, ਬਾਕੀ ਗੱਲ ਕਰਾਵਾਂ। ਦੇਖ ਕਿੰਨੀ ਹੌਲੀ ਮਸ਼ੀਨ ਚੱਲ, ਭਾਰੀ ਨਹੀਂ ਚੱਲਣੀ
ਇੱਧਰ ਦੇ ਤਾਂ ਪੁੱਠਾ
ਨਾ, ਸਿੱਧਾ ਦੇ। ਹੌਲੀ ਹੈ ਨਾ, ਭਾਰੀ ਤਾਂ ਨਹੀਂ ਹੈ। ਨਰਮ ਚਰੀ ਪਈ ਹੈ, ਬਹੁਤ ਨਰਮ ਹੈ। ਦੱਬ ਕੇ ਦੇ ਗੇੜਾ ਦੋ ਹੱਥਾਂ ਨਾਲ, ਦੋਨਾਂ ਨਾਲ, ਦੋ ਹੱਥਾਂ ਨਾਲ ਦੇ। ਚੱਲ ਚੱਲ ਚੱਲ, ਹੋਰ ਤੇਜ਼। Very good.
ਕਿਹੜੀ ਹੋ ਗਈ?
ਚੱਲ।
ਹਾਏ ਬਈ, ਆਹ ਤਾਂ ਗੱਲ ਗਲਤ ਹੈ।
ਕਿਆ ਗੱਲ ਹੋ ਗਿਆ?
ਆਹ ਤਾਂ ਕਿਹੜੀ ਕਰਤੀ ਮਸ਼ੀਨ।
ਕਿਹੜੀ ਹੋ ਗਈ? ਮੈਂ ਦੇ ਕੇ ਤਾਂ ਹੁਣ
ਦੇਖੀ ਕਿੰਨਾ ਚਲਾਕ ਹੈ, ਮੈਨੂੰ ਪੰਪ ਦੇ ਦੇ ਕੇ ਹੋਣੀ ਹੈ ਹੋਣੀ ਹੈ ਕਹਿ ਕੇ ਲਾ ਦੇ, ਮੈਨੂੰ ਪਤਾ ਧੱਕੇ ਨਾਲ। ਆਹ ਤਾਂ ਗੱਲ ਗਲਤ ਹੈ, ਮੇਰੇ ਨਾਲ ਸ਼ਰੇਆਮ ਧੋਖਾ ਹੋਇਆ। ਗਲਤ ਗੱਲ ਹੈ ਵੀ ਇੱਕ ਮੇਰਾ ਇੱਕ ਵਿੱਚ ਹੱਥ ਫਸ ਗਿਆ।
ਦੇਖੋ, ਹੋਰ ਤੇਜ਼, ਹੋਰ ਤੇਜ਼। ਵੈਰੀ ਗੁੱਡ। ਐਕਸਰਸਾਈਜ਼ ਹੋ ਲਾ।
ਆਹੋ, ਤੂੰ ਜ਼ਿਆਦਾ ਐਕਸਰਸਾਈਜ਼ ਨਹੀਂ ਕਰਾਤੀ ਮੇਰੀ।
ਚੱਲ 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 ਚੱਲ। Very good, very good. ਹੋਰ ਲਾਣਾ।
ਪੱਕੀ ਤਾਂ ਪਈ ਹੈ ਚੇਰੀ, ਕੱਚੀ ਥੋੜੀ ਆ। ਆਹ
ਕਿੰਨੀ ਦਾ ਨਰਮ ਹੈ, ਗੇੜਾ ਕਿੰਨਾ ਸੌਖਾ ਆ ਰਿਹਾ।
ਆਹੋ, ਮੇਰੀ ਜਾਨ ਨਿਕਲਣਾ ਆ ਪਤਾ ਮੈਂ ਤੇ ਲੱਗਦਾ ਹੈ। ਆ ਧੱਕੇ ਨਾਲ ਹੀ ਫਸਾਤੇ ਮੈਨੂੰ।
ਦੇਖ ਹੁਣ ਮੈਂ ਦੇ ਕੇ ਦਿਖਾਵਾਂ।
ਮੈਂ ਨਹੀਂ ਦਿੰਦੀ ਹੈਗੀ ਜਿਹੜਾ ਵੀ। ਹਾਂ, ਹੁਣ ਮੇਰੀ ਵਾਰੀ ਹੈ।
ਰੁਕ ਥੋੜਾ ਨਹੀਂ, ਮੈਂ ਘੱਟ ਲਾਇਆ ਦਾ।
ਖੜ ਜਾ।
ਰੁਕ ਥੋੜਾ ਲਾਇਆ ਦਾ।
ਕੱਚੀ ਕੱਚੀ ਚੇਰੀ, ਨਰਮ ਨਰਮ ਚੇਰੀ ਹੈ।
ਇਹ ਜਿਹੜਾ ਕੱਢ ਦੇ ਬਾਹਰ, ਜਿਹੜਾ ਕੱਢ ਦੇ।
ਆ ਕਿਸ ਤਰ੍ਹਾਂ ਕੱਢਾਂ?
ਉਹ ਤਲੇ ਗਿਰਦੀ ਤੇ ਕੱਚੀ ਲਾ, ਕੱਚੀ ਨਰਮ ਨਹੀਂ ਚਲੀ ਥੋੜਾ ਲਾ ਰੁਕ।
ਚੱਲ ਕਿੰਨੀ ਹੌਲੀ ਚੱਲ ਰਹੀ ਹੈ, ਕਿੰਨੀ ਹੌਲੀ ਚੱਲ ਰਹੀ ਹੈ। ਕਿੰਨੀ ਨਾਲ ਚੱਲ
ਹਾਂ ਆਪੇ। ਹਾਂ, ਸਵੇਰੇ ਕਰੇਂਗੇ।
ਟੋਕਰਾ ਕੇ ਕਰਨਾ ਬਸ। ਪਤਾ ਲੱਗ ਰਿਹਾ ਹੁਣ? ਲੱਗ ਰਿਹਾ ਪਤਾ?
ਤੈਂ ਰੁਕ ਜਾ ਨਾ।
ਹੈ?
ਤੈਂ ਧੱਕਾ ਪਿਆ।
ਲੱਗ ਰਿਹਾ ਪਤਾ?
ਦੋਵੇਂ ਫੁੱਲ ਗਏ।
ਹੋਰ ਲਾਵਾਂ, ਖੜ ਜਾ ਹਲਵਾ।
ਨਾ, ਹੋਰ ਨਾ ਨਹੀਂ। ਉਹ ਚੱਲੀ।
ਕਿਉਂ? ਕੱਚੀ ਕੱਚੀ ਹੈ।
ਹੋਰ ਨਹੀਂ ਕਰਨਾ ਟੋਕਾ। ਪਾਪਾ ਕਹਿ ਰਹੇ ਇੰਨਾ ਹੀ ਕਰਨਾ ਹੈ ਲੈ।
ਕੱਚੀ ਕੱਚੀ। ਚੱਲ, ਮੇਰੇ ਕੋਲ ਤਾਂ ਕਰ ਦੇਣਾ।
ਆ ਹੋਰ ਨਹੀਂ ਕਰਨਾ ਹੈ।
ਚੱਲ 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 ਚੱਲ, ਜ਼ੋਰ ਲਗਾ ਕੇ ਹਈ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ। ਗਲਤ ਗੱਲ ਹੈ ਆਹ।
ਉਹ ਤੇਰੀ। ਖੜ ਜਾ, ਖੜ ਜਾ।
ਬਈ ਐ ਨਹੀਂ ਕਰਨਾ ਹੈਗਾ, ਆਹ ਗੱਲ ਗਲਤ ਹੈ, ਮੈਂ ਤਾਂ ਹੀ ਨਹੀਂ ਕਰਨ ਆ ਰਹੀ ਸੀ। ਮੇਰੇ ਤਰਸ ਲਓ।
ਨਾ ਨਾ, ਹੌਲੀ ਚੱਲੂਗਾ ਪਰ ਨਹੀਂ ਚੱਲਦੀ। ਤੇਜ਼, ਹੋਰ ਤੇਜ਼।
ਮੈਂ ਆਪੇ ਲਾ ਲੈਣਾ, ਜਾਓ। ਮੇਰੇ ਸਾਹ ਤੋੜਦੇ ਆ। ਕਿਹੜੀ ਮੈਂ ਸਾਹ ਪਾਣਾ ਹੁਣ, ਮੈਨੂੰ ਐਂ ਦੱਸ ਦੋ, ਮੈਂ ਪਾ ਦਵਾਂ।
ਹੁਣ ਨਹੀਂ ਪਾਉਣਾ।
ਫੇਰ?
ਫੇਰ ਹੀ ਪਾਉਣਾ।
ਮੇਰੇ ਘਰ ਵਾਲੇ ਨੇ ਨਾ ਤੇਲ ਇੱਕ ਪਊਆ ਬਚਾ ਲਿਆ। ਚਲਾਕ ਬਹੁਤ ਨੇ, ਮੇਰੇ ਤੋਂ ਟੋਕਾ ਕਰਾ ਲਿਆ। ਢੋਲੀਆਂ ਦੇ ਵਿੱਚ ਬਸ ਧਾਰ ਧਾਰ ਕੱਢਣੀ ਰਹਿੰਦੀ ਆ ਆਪਣੀ। ਆਟਾ ਵਗੈਰਾ ਆਪਣਾ ਸਾਰਾ ਕੁਝ ਗੁੰਨਿਆ ਹੋਇਆ, ਰੋਟੀ ਬਣਾਉਣੀ। ਪਹਿਲਾਂ ਮੈਂ ਤੋਰੀਆਂ ਚੱਕਦੀ ਹਾਂ ਇੱਥੋਂ ਨਾ। ਕਿਹਾ ਤੁਹਾਨੂੰ ਡਾਈਨਿੰਗ ਟੇਬਲ ਪਈ ਹੈ। ਗਏ ਕਿਆ ਕਰਨ ਤੇ ਅੰਦਰ?
ਬੂਟ ਲੱਭਣ ਗਿਆ ਵਾ।
ਲਓ ਜੀ, ਪੰਜ ਤੋਰੀਆਂ ਹੋਈਆਂ ਨੇ, ਉਧਰ ਮੈਂ ਦੇਖਣ ਨਹੀਂ ਗਈ ਹੈਗੀ। ਇਹਨਾਂ ਨੂੰ ਆਪਾਂ ਫਰਿੱਜ 'ਚ ਰੱਖ ਦਈਏ ਇਕੱਠੀਆਂ ਕਰਕੇ, ਠੀਕ ਹੈ। ਤੇ ਬਾਕੀ ਚਲੋ, ਜਿਹਨੇ ਆਪਣੇ ਟੂਣਾ ਕਰਿਆ ਹਨਾ, ਟੂਣਾ ਕਰਨ ਵਾਲੇ ਦਾ ਵੀ ਭਲਾ ਹੋ ਜੇ, ਸਾਡਾ ਵੀ ਭਲਾ ਹੋ ਜੇ, ਕਿਉਂਕਿ ਸਾਡੇ ਤੇ ਤਾਂ ਕਰਿਆ ਹੈ ਹਨਾ। ਬਾਕੀ ਨਮਕ ਦੀ ਥੈਲੀ ਤਾਂ ਸਰਦਾਰ ਜੀ ਨੇ ਚੱਕੀ, ਟੋਏ 'ਚ ਸੁੱਟ ਤੀ ਤੇ ਸਰਦਾਰ ਜੀ ਚਲੇ ਨੇ ਰਾਜਪੁਰੇ ਨੂੰ ਗੱਡੀ ਲੈ ਕੇ, ਠੀਕ ਹੈ। ਤੇ ਇਹਨਾਂ ਨੂੰ ਫਰਿੱਜ 'ਚ ਰੱਖ ਦਿੰਨੀ ਆ। ਚੁੱਲ੍ਹਾ ਵਿਚਾਰਾ ਇਹੋ ਜਿਹਾ ਕੰਮ ਹੋਇਆ ਪਿਆ ਹੈ, ਜਿੱਦਣ ਦਾ ਪਾਇਆ ਉਦੋਂ ਦਾ ਮੀਂਹ ਨਹੀਂ ਹਟ ਰਿਹਾ, ਨਾ ਤਾਂ ਵਿਚਾਰੇ ਦੇ ਗੋਹਾ ਮਿੱਟੀ ਫੇਰ ਹੋਇਆ। ਕੱਪੜੇ ਧੋ ਕੇ ਮੈਂ ਅੰਦਰ ਸੁੱਕਣੇ ਪਾ ਲਏ ਸੀਗੇ, ਕਿਉਂਕਿ ਬਾਹਰ ਮੀਂਹ ਵਾਲਾ ਮੌਸਮ ਸੀਗਾ ਹਨਾ। ਦੇਖ ਲੈ, ਕਰਨੇ ਵਾਲੇ ਕੀ ਵੀ ਹੈਰਾਨ ਹੈ। ਲੋ ਜੀ, ਸਾਡੀ ਕੰਧ ਤੇ ਕੋਈ ਨੂਣ ਦੀ ਥੈਲੀ ਕਾ ਨੂਣ ਟੂਣਾ ਕਰਕੇ ਗਿਆ ਹੈ ਵਿਚਾਰਾ, ਫਰੀ ਮਾ ਥੈਲੀ ਦੇ ਕੇ ਕਿ ਚੱਲ ਸਬਜ਼ੀ ਮੈਂ ਪਾ ਲੂੰਗੀ।
ਨਾ ਕੋਈ ਲੋਕਾਂ ਕੀ ਉਹ ਹੱਦ ਹੈ ਹਨਾ।
ਹੱਦ ਹੈ, ਦੇਖ ਲੈ, ਹੈਰਾਨ ਕੀ ਗੱਲ ਹੈ। 1:30 ਵਜੇ ਤੱਕ ਮੈਂ ਘਰਾਂ ਤੀ।
ਫੇਰ?
ਜਦ ਕੁਛ ਨਹੀਂ ਤਾ ਉਰੇ। 5 ਵਜੇ ਆਈ ਆ, 5 ਵਜੇ ਮੈਂ ਜਦੇ ਇੱਧਰ ਨੂੰ ਮੂੰਹ ਮੋੜਿਆ, ਆਪਣੀ ਕੰਧਾਂ ਪਰ ਆਪਾਂ ਨੂੰ ਪਤਾ ਹੀ ਲੱਗ ਜਾ ਵੀ ਕਿਆ ਚੀਜ਼ ਪਈ ਹੈ। ਇੱਧਰ ਜੱਸੇ ਕੀ ਮੰਮੀ ਆਰਤੀ, ਇੱਧਰ ਤੇ ਮੈਂ ਉਹ ਮਤਲਬ ਕਿ ਸਪਿੰਦਰ ਤੂਰੀ ਹਨਾ। ਮੈਂ ਕਿਹਾ ਆਹ ਮਾਰੀ ਕੰਧ 'ਤੇ ਕਿਸੇ ਨੇ ਕਿਆ ਰੱਖਿਆ ਵਾ ਇਹ? ਕਹਿ ਰਹੀ ਪਤਾ ਨਹੀਂ। ਮੈਂ ਕਿਹਾ ਨੂਣ ਹੈ। ਮੈਂ ਉੱਥੇ ਤੇ ਕਹਿ ਦਿਆ, ਮੈਂ ਕਿਹਾ ਨੂਣ ਹੈ। ਫਿਰ ਸਪਿੰਦਰ ਨੇ ਉਰੇ ਦੇਖਿਆ, ਕਹਿ ਰਹੀ ਹਾਂ ਨੂਣ ਕੀ ਥੈਲੀ ਹੈ। ਦੇਖ ਲੈ ਭਾਈ, ਸਾਡੇ ਤਾਂ ਕੰਧ ਤੇ ਕੋਈ ਟੂਣਾ ਕਰਕੇ, ਦੇਖੀ ਜਾਊਗੀ ਹੁਣ ਕਿਆ ਬਣੇਗਾ।
ਹਾਂ।
ਚੱਲ 7 ਦਿਨ ਸਬਜ਼ੀ ਮਾ ਹੀ ਪਵੇਗਾ।
7 ਦਿਨ ਵੱਧ ਪਏਗਾ, ਇੰਨਾ ਨੂਣ ਥੋੜੀ ਖਾ ਲਾਂਗੇ ਮੈਂ 7 ਦਿਨ ਮਾ।
15 ਦਿਨ ਕਾ ਕੰਮ ਸਰ ਜਾਏਗਾ।
ਹਾਂ, 15 ਦਿਨਾਂ ਦਾ ਕੰਮ ਸਰ ਜਾਏਗਾ। ਦੇ ਕੇ ਛਿੱਟਾ ਜਲ ਕਾ ਚੱਕ ਕੇ ਅੰਦਰ ਸਬਜ਼ੀ ਮਾ ਪਾ ਲਈਏ।
हाँ, जल का छींटा दे दे, जो करेगा सो।
ਫਰੀ ਮਾ ਨੂਣ ਕੀ ਥੈਲੀ ਦੇ ਗਿਆ ਮਾਨੂੰ ਕੋਈ, ਟੂਣਾ ਕਰ ਗਿਆ। ਉਹ ਕੋਈ ਜੂੰ ਨਾ ਦੇਵੇ ਸਿਰ ਕੀ।
ਹੁਣ ਨੂਣ ਦੇ ਗਿਆ।
ਉਹ ਕੋਈ ਨੂਣ ਦੇ ਗਿਆ। ਆਹ ਹਜੇ ਪਿੱਛੇ ਦੀ ਮੰਮੀ ਹਜੇ। ਹਾਂ, ਇਸੀ ਨੇ ਕਿਹਾ ਮੈਨੂੰ, ਕਹਿੰਦਾ ਸਾਰਿਆਂ ਨੂੰ ਬੁਲਾ, ਮੈਂ ਤਾਂ ਅੰਦਰ ਕੰਮ ਕਰਦੀ ਫਿਰ ਰਹੀ ਸੀ। ਹਾਂ, ਕਹਿ ਰਹੀ ਪੁੱਛ ਸਾਰਿਆਂ ਨੂੰ। ਮੈਂ ਲੈ ਉਰੇ ਕਿਹਨੇ ਕਰਤੇ ਆਉਣਾ? ਕਹਿ ਰਹੀ ਚੱਲ ਅਗਲਾ ਦੇਖਾ ਹੈ ਕੋਈ ਕਿਸੇ ਨੂੰ।
हाँ, भी पता लगा।
ਵੀ ਆ ਰਿਹਾ ਜਾ ਰਿਹਾ ਕੋਈ।
ਮੈਂ ਤਾਂ ਬਹੁਤ ਨਹੀਂ ਕਹਾ ਕੈਮਰੇ ਲਵਾ ਲਓ।
ਬਸ ਹੁਣ ਲਵਾ ਦੇਣੇ ਐ। ਬੰਦਾ ਐ ਘੁੰਮਦਾ ਦੇਖਿਆ ਕਰੇਗਾ ਵੀ ਗੇਟ ਕੇ ਮੂਹਰੇ ਨੂੰ ਵੀ ਕਿਹੜਾ ਲੰਘਿਆ।
ਵੀ ਕੈਮਰੇ ਲਵਾ ਲਓ ਭਾਈ, ਪਤਾ ਲਗਾ। ਹੁਣ ਦੱਸਿਓ, ਕੋਈ ਕੰਮ ਚੰਗਾ ਤਾਂ ਹੈ ਨਹੀਂ।
ਨਾ।
ਨਾ।
ਕਰਨੇ ਵਾਲਾ ਵੀ ਐਨ ਤਾਂ ਫੋਨ ਕਰ ਗਿਆ, ਮੈਂ ਕਰਨੇ ਵਾਲਾ ਵੀ
ਦਿਖਿਆ ਵੀ ਧਿਆਨ ਵੀ ਨਹੀਂ ਦਿਆ ਚਲੇ।
ਨਾ, ਮੈਂ ਤਾਂ
1:30 ਵਜੇ ਤੱਕ ਤਾਂ ਮੈਂ ਉਰੀ ਤੀ।
1:30 ਵਜੇ ਤੱਕ ਉਰੀ ਤੀ।
ਸੁਖਵਿੰਦਰ ਗੱਲ।
1:30 ਵਜੇ ਗਈ
ਮੈਂ ਸੇਮੀਆਂ ਵੱਟੀ ਗਈ, ਥੋੜਾ ਜਿਹਾ ਹੱਥ ਕੀ ਗੱਲ ਆਟਾ ਗੁੰਨ ਕੇ। ਇਹ ਕਹੇ ਮੈਂ ਸੇਮੀਆਂ ਨਹੀਂ ਵੱਟੀਆਂ। ਮੈਂ ਕਿਹਾ ਚੱਲ ਕੋਈ ਨਾ, ਤੈਨੂੰ ਮੈਂ ਦੇ ਦੂੰਗੀ।
ਅੱਜ ਸੱਚ ਮੱਥਾ ਵੀ ਟੇਕਣਾ ਹੋਣਾ ਨੌਮੀ।
ਉਹ ਮੱਥੇ ਟੇਕਣ ਗਈ ਵੀ ਸੁਖਵਿੰਦਰ ਨੂੰ ਨਾ ਜਾਣਾ ਫਿਰ।
ਮੈਂ ਵੀ ਕਰਨੀ ਆ ਹਜੇ, ਅੱਜ ਇਹ ਮੇਰੇ ਤੇ ਪਹਿਲਾਂ ਟੇਕ ਆਈ ਆ।
ਆਪਾਂ ਨੂੰ ਤਾਂ ਯਾਦ ਹੀ ਨਹੀਂ ਤਾਂ।
ਨਾ, ਮੇਰੇ ਤੇ ਯਾਦ ਤਾਂ।
ਫਿਰ ਸੇਮੀਆਂ
ਮੈਨੂੰ ਇਹਨਾਂ ਨੇ ਦਈਆਂ ਸੇਮੀਆਂ, ਮੈਂ ਬਸ ਪਿੰਦਰ ਨੂੰ ਕੱਪੜੇ ਦਵਾ ਕੇ ਲਈ।
ਤੂੰ ਸੁਖਵਿੰਦਰ ਗੱਲ ਜਾ ਰਹੀ ਹੈ ਤੇ ਚੱਲ ਤੈਨੂੰ ਸੇਮੀਆਂ ਮੈਂ ਦੇ ਦੀ। ਫਿਰ ਮੈਂ ਬੈਠੀ ਪਿੱਛੇ ਤੇ ਸੇਮੀਆਂ ਵੱਟੀ ਗਈ।
ਮੈਂ ਕਿਹਾ ਚਾਹੇ ਕੜਛੀ ਕੜਛੀ ਹੋਵੇ, ਮੈਂ ਕਿਹਾ ਕਰਕੇ ਆਪਾਂ ਮੱਥਾ ਟੇਕਦੀ ਹੋ ਜਾਏ।
ਮਹਾ ਇੱਕ ਮਹੀਨੇ ਦਾ ਨੂਣ ਕਾ ਸਰ ਜੇਗਾ।
ਨਾ।
ਥੈਲੀ ਆ ਗਈ ਨੂਣ ਕੀ। ਚੱਲ 10-20 ਰੁਪਏ ਬਚੇ ਹੋ।
ਨਾ, ਨਾ।
ਉਹ ਤਾਂ ਜਲ ਹੋਏਗਾ, ਉਹ ਗੇਰ ਦੇ ਛਿੰਟਾ।
ਛਿੱਟਾ ਦੇ, ਮੈਂ ਕਿਹਾ ਮਾੜੀ ਵਿੱਚ ਚੜਾ ਦੂੰ।
ਪਾਪਾ ਮਾਰਾ ਕਹਿ ਰਿਹਾ ਮਾੜੀ ਮਾ ਦੇ ਆ ਗਏ ਕੁੱਤੇ ਚੱਕ ਲੈ। ਮੈਂ ਫਿਰ ਪਟਿਆ ਕਿਉਂ ਨਹੀਂ? ਮਹਾ ਜੇ ਕੁੱਤੇ ਨੂੰ ਉਰੇ ਰੱਖਣਾ
ਕੁੱਤੇ ਦਾ ਕੰਧ 'ਤੇ ਰੱਖਣਾ ਤਾ।
ਕੰਧ 'ਤੇ ਰੱਖਣਾ, ਕੁੱਤੇ ਦੇ ਨੂੰ ਖਿਡਾਉਂਦੇ ਫਿਰਦੇ।
ਕੁੱਤੇ ਦਾ ਖਿਡਾਉਂਦੇ ਫਿਰਦੇ।
ਕੁੱਤੇ ਨੂੰ ਹੁਣ ਕਿਆ ਕਰਨਾ?
ਉਹਨਾਂ ਨੂੰ ਕਿਆ ਕਰਨਾ? ਨਹੀਂ, ਥੈਲੀ ਦੁੱਧ ਚੱਕ ਕੇ ਲਿਆ।
ਹੋਰ ਮੈਂ ਕਿਹਾ ਚੱਲ ਐਂ ਪੁੱਛ ਕੋਈ ਦੇਖ ਲਏ, ਕੋਈ ਬੰਦਾ ਹੋਵੇ।
ਹੈਂ? ਰੋਟੀ ਤਾਂ ਹੈਗੀ ਆ, ਟੂਣੇ ਕੇ ਪੰਚਾਇਤ ਲਾ ਰਹੇ ਆ ਹਮੇਂ ਵੀ ਟੂਣਾ ਕਿਹਨੇ ਕਰਤੇ ਆ।
ਵੀ ਇਹਨਾਂ ਨੇ ਨਾ ਕੋਈ ਆਂਦਾ ਜਾਂਦਾ ਦੇਖਿਆ ਹੋਵੇ, ਕੋਈ ਓਪਰਾ ਬੰਦਾ, ਕੋਈ ਕਿਸ ਤਰ੍ਹਾਂ ਹੀ ਹੈ ਨੀ। ਫਿਰ ਨਾਲੇ ਦਿਨ ਮਈ।
ਦਿਨ ਮੈਂ ਹਰ 1:30 ਵਜੇ ਕੇ, ਹਰ 5 ਵਜੇ ਕੇ ਵਿੱਚ ਵਿੱਚ ਹੋਇਆ।
ਮੈਂ ਕਿਹਾ ਵੀ ਤੁਹਾਡੇ ਪਾਪੇ ਨੂੰ ਵੀ ਪੁੱਛੇ।
ਓ ਬੱਸ ਕਰ, ਉੱਠ ਜਾ, ਦੇਖੀ ਲੈ।
ਲੈ, ਕਿਆ ਹੈ? ਕੁਛ ਨਹੀਂ ਹੈ।
ਹਾਏ।
क्या पता लगा।
ਉੱਥੇ ਹੀ ਰੱਖ ਦੇ।
ਉੱਥੇ ਰੱਖਿਆ ਮਾੜੀ ਨੂੰ। ਚੱਲ ਚੱਕ ਲੈ, ਮਾੜੀ ਨੂੰ ਰੱਖਿਆ, ਨਹਾ ਲਈ, ਜਲ ਪਾ ਕੇ ਨਹਾ ਲੈ।
ਐਂ ਤਾਂ ਪਾਪੇ ਨੇ ਛੇੜਤੇ ਆ ਪਹਿਲਾਂ।
ਬਾਹਰ ਗੇਰ ਦੋ ਬਸ।
ਮਾੜੀ ਨੂੰ
ਦੇਖੀ ਲੈ ਦੱਸ।
ਕਿਸਕੀ ਪੈ ਗਈ? ਹਾਂ, ਕੌਣ ਰੱਖ
ਆ ਤਾਂ ਗਲਤ ਗੱਲ ਹੈ ਨਾ। ਅੱਜ ਨੂਨ ਰੱਖਿਆ, ਓਏ ਚੱਲ ਇੱਥੇ। ਅੱਜ ਨੂਨ ਰੱਖਿਆ, ਕੱਲ ਨੂੰ ਕੁਛ ਹੋਰ ਰੱਖ ਦੇਗਾ ਅਗਲਾ, ਵੀ ਇਹਨਾਂ ਨੇ ਕਿਹੜੇ ਕੁਛ ਉਹ ਕਰਿਆ। ਕਿਸੇ ਕੇ ਵੀ ਰੱਖ ਦੇ, ਚੱਲ ਮਾਰੇ ਰੱਖਿਆ, ਕੱਲ ਨੂੰ ਕੁਛ ਹੋਰ ਕੇ ਰੱਖੇਗਾ।
ਪਾਣੇ ਵਾਲੀ ਕੰਮ ਹੈ।
ਪਾਣੇ ਵਾਲੀ ਬਾਤ ਹੈ।
ਪਰ ਚੱਲ ਜੀ ਅਗਲੇ ਦਾ ਕੋਈ ਸੌ ਨਫਾ ਨੁਕਸਾਨ ਹੋ ਜਾਏ, ਮਨ ਨੂੰ ਤਾਂ ਹੋ ਜਾ ਹੈ।
ਜਦੇ ਹੋ ਜਾ ਹੈ ਆਪਾਂ ਨੂੰ।
ਹੋਰ ਮਸੋਂ ਦਾ ਉਤਰ ਕਹਿਣਾ ਕਿ ਮਹਾਰਾਜ ਤੇ ਡਰ ਡਰ ਕੇ ਤੇ ਪੈਰ ਰੱਖਾਂ ਫੂਕ ਫੂਕ ਕੇ ਤਾਂ।
ਚਾਚੀ ਦਾ ਟੂਣਾ ਦੇਖਣ ਆਈ ਸੀ, ਤੂੰ ਟੂਣਾ ਸਿੱਟਿਆ ਹੈ ਪਹਿਲੇ ਹੀ।
ਚੱਲ ਕੋਈ ਨਾ।
ਕੁਛ ਨਹੀਂ ਹੁੰਦਾ ਹੈ ਜੇ।
ਕੁਛ ਨਹੀਂ ਹੁੰਦਾ ਹੈ ਜੇ ਵਹਿਮ ਆ, ਅੱਜ ਕੱਲ ਲੋਕ ਨਾ ਮਾੜੀ ਮਾੜੀ ਚੀਜ਼ਾਂ ਦੇਖ ਦੇਖ ਕੇ ਉਤਰੀ ਕਰੀ ਜਾਂਦੇ।
ਮੈਂ ਤਾਂ ਕੱਲ ਕੀ ਨਾ ਕੋਈ ਅਸਰ ਹੀ ਨਹੀਂ ਕਰਿਆ, ਤਾਂ ਤੁਸੀਂ ਕਿਹਾ, ਹੁਣ ਮੈਂ ਤਾਂ ਕਿਹਾ, ਮੈਂ ਕਿਹਾ ਚੱਲ ਮੈਂ ਕਹਾਂ ਦਿਖਾਵਾਂ ਤਾਂ ਸਹੀ।
ਇਹੋ ਗਈ ਥੀ ਕੱਪੜੇ।
ਮੈਂ ਸਗੋਂ ਕੱਲ ਕਹਿ ਰਹੀ, ਮੈਂ ਕਿਹਾ ਚੱਲ ਰੱਖ ਗਿਆ, ਰਖਾ ਗਿਆ, ਮੈਂ ਕਿਹਾ।
ਕੋਈ ਰਸਤੇ ਮੈਨੂੰ ਜਾ ਰਿਹਾ ਥਾ।
ਹਾਂ।
ਉਹ ਕਿਤੇ ਉਰੇ ਖੜਿਆ ਹੋਣਾ, ਉੱਪਰ ਨੂਨ ਰੱਖਦਾ, ਅਸੀਂ ਭੁੱਲ ਗਿਆ, ਲੰਘ ਗਿਆ।
ਇਹ ਕਹਿ ਰਹੀ, ਮੈਂ ਕਹਿ ਰਹੀ ਹਾਂ।
ਉਰੇ ਨੂਨ ਰੱਖਿਆ ਉਹਦਾ ਮਾਰੇ, ਉਰੇ ਨੂਨ ਵੀ ਪਤਾ ਨਹੀਂ ਕਿਹਨੇ ਰੱਖਿਆ।
ਕੋਲੇ ਮਜਰੇ ਤੱਕ ਮੈਂ ਚੱਲ ਗਾਹਾਂ ਕਿੱਥੇ ਆਊਗਾ।